ਲੱਗ ਗਈ ਸਿਉਂਕ ਦਾੜੀ ਵਾਲੇ ਬੋਹੜ ਨੂੰ, ਖਾਵੇ ਭੋਰ ਭੋਰ ਕੇ। ਹੱਡਾਂ ਚ ਰਚਾ ਲਿਆ ਨਸ਼ੇ ਦੇ ਕੋਹੜ ਨੂੰ, ਜ਼ਿੰਦਗੀ ਨੂੰ ਛੋੜ ਕੇ। ਹੱਡਾਂ ਚ ਰਚਾ ਲਿਆ ਨਸ਼ੇ ਦੇ ਕੋਹੜ ਨੂੰ, ਜ਼ਿੰਦਗੀ ਨੂੰ ਛੋੜ ਕੇ।
ਘਰ ਪਰਿਵਾਰ ਨਾਲੋਂ ਬਹਿ ਗਏ ਟੁੱਟ ਕੇ, ਭੁੱਲੇ ਲਾ ਬਗਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ।
ਕਿਹੋ ਜਿਹੇ ਦਿਨ ਆ ਗਏ ਨੇ ਪੰਜਾਬ ਤੇ, ਸਮਝਾਂ ਤੋਂ ਬਾਹਰ ਹੈ। ਡਾਢਿਆਂ ਦੀ ਅੱਖ ਮਹਿਕਦੇ ਗੁਲਾਬ ਤੇ ਅੰਦਰੂਨੀ ਮਾਰ ਹੈ। ਡਾਢਿਆਂ ਦੀ ਅੱਖ ਮਹਿਕਦੇ ਗੁਲਾਬ ਤੇ ਅੰਦਰੂਨੀ ਮਾਰ ਹੈ।
ਮੁੱਕਰ ਗਏ ਸੌਗਾ ਹੱਥੀਂ ਫੜ ਗੁੱਟ ਕੇ, ਕਰ ਗਏ ਸ਼ੈਤਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ।
ਜਦੋਂ ਜਦੋਂ ਆਵਦੀ ਏ ਰੁੱਤ ਵੋਟਾਂ ਦੀ, ਆ ਕੇ ਪਾਉਂਦੇ ਫੇਰਿਆਂ। ਦਿੰਦੇ ਆ ਪਖੰਡੀ ਲੋਕ ਗੁੱਟੀ ਨੋਟਾਂ ਦੀ, ਬੜਾਵਾ ਮਿਲੇ ਡੇਰਿਆਂ। ਦਿੰਦੇ ਆ ਪਖੰਡੀ ਲੋਕ ਗੁੱਟੀ ਨੋਟਾਂ ਦੀ, ਬੜਾਵਾ ਮਿਲੇ ਡੇਰਿਆਂ।
ਗੁਰੂਆਂ ਦੀ ਸਿੱਖਿਆ ਨੂੰ ਪਾਸੇ ਸੁੱਟ ਕੇ, ਕਰਦੇ ਨਦਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ।
ਕਈ ਆੜ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਲਾਈ ਬੈਠੇ ਗੱਦੀਆਂ। ਇੱਕ ਅੱਧੀ ਪਾਉਂਦੇ ਆਪਣੀ ਕਿਤਾਬ ਚੋਂ ਬਾਣੀ ਦੀਆਂ ਅੱਧੀਆਂ। ਇੱਕ ਅੱਧੀ ਪਾਉਂਦੇ ਆਪਣੀ ਕਿਤਾਬ ਚੋਂ ਬਾਣੀ ਦੀਆਂ ਅੱਧੀਆਂ।
ਲੁੱਟੀ ਜਾਂਦੇ ਜਿਵੇਂ ਮੱਛੀ ਜਾਲ ਸੁੱਟ ਕੇ, ਤੇ ਪਰੋਂ ਸਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ, ਨਸ਼ਿਆਂ ਜਵਾਨੀ ਨੂੰ।
ਵਹਿਮਾਂ ਭਰਮਾਂ ਚ ਪਾ ਕੇ ਲੁੱਟੀ ਜਾਂਦੇ ਐ ਭੋਲੇ ਭਾਲੇ ਲੋਕਾਂ ਨੂੰ। ਸਿੱਧੇ ਸਾਦੇ ਬੰਦੇ ਘਰ ਪੁੱਟੀ ਜਾਂਦੇ ਐ ਪਖੰਡੀ ਲਾਉਣ ਜੋਕਾਂ ਨੂੰ। ਸਿੱਧੇ ਸਾਦੇ ਬੰਦੇ ਘਰ ਪੁੱਟੀ ਜਾਂਦੇ ਐ ਪਖੰਡੀ ਲਾਉਣ ਜੋਕਾਂ ਨੂੰ।
ਫੇਰ ਰੌਲਾ ਪਾਉਂਦੇ ਲੈ ਗਏ ਲੁੱਟ ਪੁੱਟ ਕੇ, ਪੈਸੇ ਤੇ ਜਨਾਨੀ ਨੂੰ।
ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।
ਕਈ ਤਾਂ ਡੇਰੇਦਾਰ ਜਨਤਾ ਦੇ ਪੈਸੇ ਨਾ ਜਾਂਦੇ ਲਈ ਨਜ਼ਾਰੇ ਐ, ਜੈਸਾ ਪਹਿਰਾਵਾ ਅੰਦਰੋਂ ਤਾਂ ਐਸੇ ਨਾ ਨਾਹੀ ਮਾੜੇ ਸਾਰੇ ਐ। ਜੈਸਾ ਪਹਿਰਾਵਾ ਅੰਦਰੋਂ ਤਾਂ ਸਾਰੇ ਨਾ ਨਾਹੀ ਮਾੜੇ ਸਾਰੇ ਐ।
ਕਈ ਸੱਚੇ ਸੁੱਚੇ ਸੇਵਾ ਵਿੱਚ ਜੁੱਟ ਕੇ ਛਾਪ ਦੇ ਨਿਸ਼ਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।
ਚਿੱਟੇ ਚੋਲੇ ਪਾ ਕੇ ਕਈ ਭਜਨ ਕਰਦੇ ਆਪਾਂ ਸਤਕਾਰੀਏ, ਰੱਬ ਸੱਚਾ ਚੱਕਦਾ ਉਹਨਾਂ ਦੇ ਪੜਦੇ ਜੋ ਬਲਾਤਕਾਰੀਏ। ਰੱਬ ਸੱਚਾ ਚੱਕਦਾ ਉਹਨਾਂ ਦੇ ਪੜਦੇ ਜੋ ਬਲਾਤਕਾਰੀਏ।
ਜੇਲਾਂ ਚ ਲਿਜਾਂਦੇ ਫੇਰ ਕੁੱਟ ਕੁੱਟ ਕੇ ਕਰਾਉਂਦੇ ਯਾਦ ਨਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।
ਚੋਣਾਂ ਦੇ ਦਿਨਾਂ 'ਚ ਆ ਕੇ ਵਾਅਦੇ ਕਰਦੇ ਨਸ਼ਾ ਬੰਦ ਕਰਾਂਗੇ, ਨਸ਼ੇ ਦੇ ਸੁਦਾਗਰ ਮਹੀਨਾ ਭਰ ਦੇ ਕੀ ਯਕੀਨ ਕਰਾਂਗੇ। ਨਸ਼ੇ ਦੇ ਸੁਦਾਗਰ ਮਹੀਨਾ ਭਰ ਦੇ ਕੀ ਯਕੀਨ ਕਰਾਂਗੇ।
ਰਾਜ ਮਿਲੇ ਆਪਣੇ ਹੱਥਾਂ 'ਚ ਘੁੱਟ ਕੇ ਕਰਨ ਮਨ ਮਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।
ਨੌਜਵਾਨ ਪੀੜ੍ਹੀ ਵਸੋਂ ਬਾਹਰ ਹੋ ਗਈ ਮਾਪਿਆਂ ਦੇ ਹੱਥਾਂ ਚੋਂ, ਨਵੀਂ ਜਨਰੇਸ਼ਨ ਬੇਕਾਰ ਹੋ ਗਈ ਗੱਲਾਂ ਸੁਣੋ ਸੱਥਾਂ ਚੋਂ। ਨਵੀਂ ਜਨਰੇਸ਼ਨ ਬੇਕਾਰ ਹੋ ਗਈ ਗੱਲਾਂ ਸੁਣੋ ਸੱਥਾਂ ਚੋਂ।
ਕੰਮ ਤਾਈਂ ਪੈਂਦੇ ਨਾਗੀ ਟੁੱਟ ਟੁੱਟ ਕੇ ਜਾਂਦੇ ਦੇ ਚਕਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।
ਕਰਦਾ ਨਛੱਤਰ ਦਾ ਸ਼ਿਸ਼ ਅਰਜੈ ਬਾਣੀ ਬਾਣਾ ਧਾਰ ਲੋ, ਲਿਖ ਕਿਰਪਾਲ ਨੇ ਨਿਭਾਤਾ ਫਰਜ਼ ਐ ਬਿਗੜੀ ਸਵਾਰ ਲੋ। ਲਿਖ ਕਿਰਪਾਲ ਨੇ ਨਿਭਾਤਾ ਫਰਜ਼ ਐ ਵਿਗੜੀ ਸਵਾਰ ਲੋ।
ਚੱਲ ਮਾੜੀ ਵਾਲਿਆ ਗੁਰਾਂ ਤੇ ਸੁੱਟ ਕੇ ਰਾਸਤੇ ਰੁਹਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ। ਡੇਰਿਆਂ ਨੇ ਖਾ ਲਿਆ ਪੰਜਾਬ ਲੁੱਟ ਕੇ ਨਸ਼ਿਆਂ ਜਵਾਨੀ ਨੂੰ।